ਦੇਸ਼ ਭਗਤ ਨੇ, ਇਮਾਨਦਾਰ ਨੇ, ਉਹਨਾਂ ਨੇ ਬਹੁਤ ਵੱਡੀ ਅਫਸਰੀ ਛੱਡੀ ਹੈ, ਰੁਤਬਾ ਛੱਡਿਆ। ਉਹਨਾਂ ਦੀ ਘਰ ਵਾਲੀ ਨੇ ਵੀ, ਮੈਡਮ ਸੁਨੀਤਾ Kejriwal, ਉਹਨਾਂ ਨੇ ਵੀ ਬਹੁਤ ਵੱਡਾ ਅਹੁਦਾ ਛੱਡਿਆ। ਦੋਨੋਂ IRS ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ ਦੋਨੋਂ। ਆਵਾਜ਼ਾਂ ਬੰਦ ਕਰ ਦੋ ਤੇ ਬਸ ਕੱਲਾ ਮੋਦੀ ਮੋਦੀ ਐਂ ਆਵੇ ਬਸ। ਦੇਸ਼ ਭਗਤ ਨੇ, ਇਮਾਨਦਾਰ ਨੇ, ਉਹਨਾਂ ਨੇ ਬਹੁਤ ਵੱਡੀ ਅਫਸਰੀ ਛੱਡੀ ਹੈ, ਉਹਨਾਂ ਨੇ ਬਹੁਤ ਵੱਡਾ ਰੁਤਬਾ ਛੱਡਿਆ। ਉਹਨਾਂ ਦੀ ਘਰ ਵਾਲੀ ਨੇ ਵੀ, ਮੈਡਮ ਸੁਨੀਤਾ Kejriwal, ਉਹਨਾਂ ਨੇ ਵੀ ਬਹੁਤ ਵੱਡਾ ਅਹੁਦਾ ਛੱਡਿਆ। ਦੋਨੋਂ IRS ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ ਦੋਨੋਂ। ਚਾਹੁੰਦੇ ਤਾਂ ਕਰੋੜਾਂ ਰੁਪਈਆ ਕਮਾ ਸਕਦੇ ਸੀ, ਪਰ ਉਹਨਾਂ ਨੇ ਦੇਸ਼ ਲਈ ਛੱਡਿਆ, ਆਪਣਾ ਸਾਰਾ ਕੁਝ ਨਿਛਾਵਰ ਕੀਤਾ ਕਿ ਦੇਸ਼ ਦੇ ਵਿੱਚ ਸਭ ਕੁਝ ਸਹੀ ਨਹੀਂ ਚੱਲ ਰਿਹਾ, ਆਓ ਇਕੱਠੇ ਹੋ ਕੇ ਲੋਕਾਂ ਨੂੰ ਵੀ ਇਕੱਠੇ ਕਰਕੇ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ ਉਹ ਘਰਾਂ ਤੱਕ ਨਹੀਂ ਪਹੁੰਚੀ ਆਮ ਲੋਕਾਂ ਦੇ, ਇਹਨੂੰ ਘਰਾਂ ਤੱਕ ਪਹੁੰਚਾਉਣ ਲਈ ਐਫਰਟ ਕਰੀਏ, ਕੋਸ਼ਿਸ਼ਾਂ ਕਰੀਏ। ਆਹੀ ਗਲਤੀ ਕੀਤੀ ਹੈ। ਪਹਿਲਾਂ ਤਾਂ ਇਹਨਾਂ ਨੂੰ ਇਹ ਗਲਤਫਹਿਮੀ ਰਹੀ, ਇਹ ਕਹਿੰਦੇ ਰਹੇ ਸੜਕ ਪਰ ਕਾਨੂੰਨ ਨਹੀਂ ਬਣੇਂਗੇ, ਇਹ ਭੂਖ ਹੜਤਾਲ ਕਰਕੇ, ਇਹ ਅਨਸ਼ਨ ਕਰਕੇ, ਇਹ ਨਾਰੇ ਲਗਾ ਕੇ ਕਾਨੂੰਨ ਨਹੀਂ ਬਣੇਂਗੇ, ਹਿੰਮਤ ਹੈ ਤਾਂ ਜੀਤ ਕਰ ਆਈਏ। ਮਜਬੂਰੀ 'ਚ ਪਾਰਟੀ ਬਣਾਉਣੀ ਪੈ ਗਈ, ਪਾਰਟੀ ਜਿੱਤ ਕੇ ਆ ਗਈ, ਜਿਹੜੇ ਕਹਿੰਦੇ ਸੀ ਜੀਤ ਕਰ ਆਈਏ ਉਹ ਹਾਰ ਗਏ। ਤਾਂ ਫਿਰ ਹੁਣ ਡਰ ਇਹ ਹੋ ਗਿਆ ਵੀ ਇਹ ਤਾਂ ਜਿੱਤਣ ਲੱਗ ਗਏ, ਇਹਨਾਂ ਨੂੰ ਤਾਂ ਲੋਕ ਪਸੰਦ ਕਰਨ ਲੱਗ ਗਏ। 10 ਸਾਲਾਂ ਦੇ ਵਿੱਚ ਪਾਰਟੀ ਨੇ 2 ਸਟੇਟਾਂ 'ਚ ਸਰਕਾਰ ਬਣਾ ਲਈ। MCD ਦੇ ਵਿੱਚ ਬਹੁਮਤ ਹੈ ਦਿੱਲੀ ਦੇ ਵਿੱਚ, ਉਹ ਵੀ ਸਰਕਾਰ ਦੇ ਬਰਾਬਰ ਹੀ ਹੁੰਦਾ। ਗੁਜਰਾਤ 'ਚ MLA ਨੇ, ਗੋਆ 'ਚ MLA ਨੇ, ਚੰਡੀਗੜ੍ਹ ਦਾ ਮੇਅਰ ਸਾਡਾ, 10 ਰਾਜ ਸਭਾ ਦੇ ਮੈਂਬਰ ਨੇ। ਤਾਂ ਫਿਰ ਇਹ ਡਰ ਗਏ, ਕਹਿੰਦੇ ਯਾਰ ਇੰਨਾ ਛੇਤੀ, ਇੰਨਾ ਕੁਇਕਲੀ, ਇੰਨੀ ਤੇਜ਼ੀ ਨਾਲ ਤਾਂ ਕੋਈ ਪਾਰਟੀ ਫੈਲੀ ਹੋਈ ਨਹੀਂ, ਇਹ ਤਾਂ ਆਪਣੇ ਲਈ ਬਹੁਤ ਵੱਡਾ ਖਤਰਾ ਬਣ ਗਏ। 1958 ਚ ਜਨਸੰਘ ਬਣਿਆ ਸੀ, ਜਿਹਨੂੰ ਭਾਜਪਾ ਕਹਿੰਦੇ ਅੱਜ। 1984 ਚ 2 ਸੀਟਾਂ ਆਈਆਂ ਸੀ 26 ਸਾਲਾਂ ਬਾਅਦ। 1885 ਚ ਕਾਂਗਰਸ ਬਣੀ ਸੀ। 1930 ਚ ਕੌਂਸਲਰ ਜਿੱਤਿਆ ਸੀ ਇੱਕ, 45 ਸਾਲਾਂ ਬਾਅਦ। ਇੱਥੇ 10 ਸਾਲਾਂ ਚ ਨੈਸ਼ਨਲ ਪਾਰਟੀ ਬਣਾਈ ਬੈਠੇ ਆ। ਆਹੀ ਡਰ ਖਾਈ ਜਾਂਦਾ ਇਹਨਾਂ ਨੂੰ, ਆਹੀ ਹਊਆ। ਪਾਣੀ ਦੇ।
ਇਸੇ ਡਰ ਕਰਕੇ ਇਹਨਾਂ ਨੇ ਫਿਰ ਹੁਣ ਤਰੀਕਾ ਕੱਢਿਆ ਕਿ ਐਂ ਕਰੋ, ਜਿਹੜੇ ਜਿਹੜੇ ਵੀ ਖੇਤਰੀ ਜਾਂ ਨੈਸ਼ਨਲ ਲੈਵਲ ਦੇ ਲੀਡਰ ਨੇ ਜਿਹੜੇ ਬੋਲਦੇ ਨੇ, ਉਹਨਾਂ ਤੇ ਛਾਪੇ ਮਰਵਾਓ, ਉਹਨਾਂ ਨੂੰ ਅੰਦਰ ਕਰੋ, ਆਵਾਜ਼ਾਂ ਬੰਦ ਕਰ ਦਿਓ ਤੇ ਬਸ ਕੱਲਾ ਮੋਦੀ ਮੋਦੀ ਐਂ ਆਵੇ ਬਸ।